ਪਟਿਆਲਾ ਅਦਾਲਤ ਵਿੱਚ ਸ਼ਨੀਚਰਵਾਰ ਨੂੰ ਪੁਲਿਸ ਦੀ ਮੁਸਤੈਦੀ ਤੇ ਸੁਰੱਖਿਆ ਦੇ ਕਰੜੇ ਇੰਤਜ਼ਾਮ ਖਤਰਨਾਕ ਅੱਤਵਾਦੀ ਜਗਤਾਰ ਸਿੰਘ ਤਾਰਾ ਲਈ ਸਨ। ਜ਼ਿਲ੍ਹਾ ਅਦਾਲਤ ਵਿੱਚ ਤਾਰਾ ਨੂੰ ਸਾਲ 2009 ਵਿੱਚ ਰਾਸ਼ਟਰੀ ਸਿੱਖ ਸੰਗਤ ਦੇ ਪ੍ਰਧਾਨ ਰੁਲਦਾ ਸਿੰਘ ਦੇ ਕਤਲ ਮਾਮਲੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਉਸ ਨੂੰ 5 ਦਿਨਾਂ ਲਈ ਪੁਲਿਸ remand ਤੇ ਭੇਜ ਦਿੱਤਾ। jagtar tara ਨੂੰ ਸ਼ੁੱਕਰਵਾਰ ਰਾਤ ਥਾਈਲੈਂਡ ਤੋਂ ਭਾਰਤ ਲਿਆਂਦਾ ਗਿਆ ਸੀ। ਪੰਜਾਬ ਪੁਲਿਸ ਦੀ 4 ਮੈਂਬਰੀ ਟੀਮ ਤਾਰਾ ਨੂੰ ਥਾਈਲੈਂਡ ਤੋਂ ਲੈ ਕੇ ਦਿੱਲੀ ਪਹੁੰਚੀ, ਜਿੱਥੋਂ ਉਸ ਨੂੰ ਪਟਿਆਲਾ ਲਿਆਂਦਾ ਗਿਆ।
ਪੰਜ ਕੇਸਾਂ ਦੀ ਗੱਲ ਕਰਦੇ ਨੇ ਕਿ ਪੰਜ ਕੇਸਾਂ 'ਚ ਵਾਂਟਡ ਆ, ਪਰ ਪੇਸ਼ ਇੱਕੋ ਕੇਸ 'ਚ ਕੀਤਾ, ਰੁਲਦਾ ਸਿੰਘ ਮਰਡਰ ਕੇਸ ਦੇ ਵਿੱਚ।
ਤੇ ਕਿੰਨੇ ਦਿਨ ਦਾ Police remand?
14 ਦਿਨ ਦਾ ਪੁਲਿਸ remand ਮੰਗਿਆ ਸੀ ਔਰ ਜਿਸ ਜਿਸ ਆਧਾਰ ਤੇ ਮੰਗਿਆ ਸੀ, ਉਹ ਬੜਾ ਹਾਸੋਹੀਣਾ ਸੀ, ਕਿਉਂਕਿ ਇਹ ਇਸ ਤਰ੍ਹਾਂ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਪੰਜਾਂ ਕੇਸਾਂ ਦੀ ਇਨਵੈਸਟੀਗੇਸ਼ਨ ਇਸ ਕੇਸ 'ਚ ਕਰ ਰਹੇ ਆ, ਜਦ ਕਿ ਨਹੀਂ ਕੀਤੀ ਜਾ ਸਕਦੀ। ਔਰ ਦੂਜਾ ਜਿਹੜਾ ਇੰਪੋਰਟੈਂਟ ਆਸਪੈਕਟ ਇਹ ਸੀ ਕਿ ਆਲਰੇਡੀ ਚਲਾਨ ਪੇਸ਼ ਹੋ ਚੁੱਕਾ, 46 ਬੰਦੇ ਗਵਾਹ ਐਗਜ਼ਾਮਿਨ ਹੋ ਚੁੱਕੇ ਨੇ ਇਸ ਕੇਸ ਦੇ ਵਿੱਚ ਔਰ ਉਸ ਤੋਂ ਬਾਅਦ ਪ੍ਰੋਸੀਕਿਊਸ਼ਨ ਐਵੀਡੈਂਸ ਕਲੋਜ਼ ਕਰਤੀ।
ਸ਼ੁੱਕਰਵਾਰ ਰਾਤ ਨੂੰ ਪੰਜਾਬ ਕਾਊਂਟਰ ਇੰਟੈਲੀਜੈਂਸ ਦੇ ਐਸਪੀ ਤੇ ਰਾਜਪੁਰਾ ਦੇ ਡੀਐਸਪੀ ਦੀ ਅਗਵਾਈ ਵਿੱਚ ਤਾਰਾ ਨੂੰ ਦਿੱਲੀ ਲਿਆਂਦਾ ਗਿਆ। jagtar tara ਨੂੰ ਜੈਟ ਏਅਰਵੇਜ਼ ਦੀ ਫਲਾਈਟ ਰਾਹੀਂ ਦਿੱਲੀ ਲਿਆਂਦਾ ਗਿਆ। ਜਗਤਾਰ ਸਿੰਘ ਤਾਰਾ 10 ਦਿਨ ਪਹਿਲਾਂ 5 ਜਨਵਰੀ ਨੂੰ ਥਾਈਲੈਂਡ ਵਿੱਚ ਗ੍ਰਿਫਤਾਰ ਹੋਇਆ ਸੀ। ਪੰਜਾਬ ਪੁਲਿਸ ਨੇ ਮੁਖਬਰੀ ਦੇ ਆਧਾਰ ਤੇ ਉਸ ਨੂੰ ਥਾਈਲੈਂਡ ਪੁਲਿਸ ਦੇ ਹੱਥ ਫੜਾਇਆ ਸੀ। ਤਾਰਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਮਾਮਲੇ ਵਿੱਚ ਦੋਸ਼ੀ ਹੈ। ਸਾਲ 2004 'ਚ ਉਹ ਆਪਣੇ ਦੋ ਹੋਰ ਅੱਤਵਾਦੀ ਸਾਥੀਆਂ ਜਗਤਾਰ ਸਿੰਘ ਹਵਾਰਾ ਤੇ ਪਰਮਜੀਤ ਸਿੰਘ ਭਿਉਰਾ ਦੇ ਨਾਲ ਬੁੜੈਲ ਜੇਲ੍ਹ ਵਿੱਚ ਸੁਰੰਗ ਕੱਢ ਕੇ ਫਰਾਰ ਹੋ ਗਿਆ ਸੀ।